ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਆਟੇ ਦੇ ਬਹੁਤ ਹੀ ਜ਼ਿਆਦਾ ਟੇਸਟੀ ਲੱਡੂ। ਇਹਨੂੰ ਚੂਰਮਾ ਲੱਡੂ ਵੀ ਕਹਿੰਦੇ ਨੇ ਤੇ ਇਹਨੂੰ ਤੁਸੀਂ ਕਿਸੇ ਵੀ ਤਿਉਹਾਰ ਤੇ ਬਣਾ ਸਕਦੇ ਹੋ ਜਾਂ ਉੱਦਾਂ ਵੀ ਕਦੀ ਤੁਹਾਡਾ ਮਿੱਠਾ ਖਾਣ ਦਾ ਦਿਲ ਕਰੇ ਤਾਂ ਤੁਸੀਂ ਉਦੋਂ ਵੀ ਇਹ ਲੱਡੂ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਲੱਡੂ ਬਣਾਉਣ ਵਾਸਤੇ ਇੱਥੇ ਅਸੀਂ ਲਵਾਂਗੇ 2 ਕੱਪ ਕਣਕ ਦਾ ਆਟਾ, ਜੋ ਅਸੀਂ ਰੈਗੂਲਰ ਯੂਜ਼ ਕਰਦੇ ਹਾਂ। ਤੇ ਕਿਸੇ ਵੀ ਕੌਲੀ ਜਾਂ ਕੱਪ ਨਾਲ ਤੁਸੀਂ ਇਹਨੂੰ ਮਿਣ ਸਕਦੇ ਹੋ। ਤੇ ਉਸੇ ਕੱਪ ਨਾਲ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਵੇਸਣ ਤੇ ਕੱਪ ਦਾ ਚੌਥਾ ਹਿੱਸਾ ਹੀ ਪਾਵਾਂਗੇ ਸੂਜੀ। ਵੇਸਣ ਪਾਉਣ ਨਾਲ ਲੱਡੂਆਂ ਦਾ ਟੇਸਟ ਕਾਫੀ ਵਧੀਆ ਆਏਗਾ ਤੇ ਸੂਜੀ ਪਾਉਣ ਨਾਲ ਇਹ ਕਾਫੀ ਦਾਣੇਦਾਰ ਬਣ ਕੇ ਤਿਆਰ ਹੋਣਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਮਿਕਸ ਕਰਨ ਤੋਂ ਬਾਅਦ ਚ ਆਟੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਬਣਾ ਲਾਂਗੇ ਤੇ ਉਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਦੇਸੀ ਘਿਓ। ਇੱਥੇ ਤੁਸੀਂ ਡਾਲਡੇ ਘਿਓ ਦਾ ਵੀ ਯੂਜ਼ ਕਰ ਸਕਦੇ ਹੋ, ਪਰ ਤੇਲ ਦਾ ਯੂਜ਼ ਨਹੀਂ ਕਰ ਸਕਦੇ ਇੱਥੇ, ਕਿਉਂਕਿ ਘਿਓ ਵਿੱਚ ਹੀ ਲੱਡੂ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੇ ਮਿਕਸ ਕਰਾਂਗੇ ਚੰਗੀ ਤਰ੍ਹਾਂ ਘਿਓ ਨੂੰ ਆਟੇ ਦੇ ਵਿੱਚ। ਇਹਨੂੰ ਅਸੀਂ ਮਲ-ਮਲ ਕੇ ਮਿਕਸ ਕਰਨਾ ਆ ਤਾਂ ਕਿ ਚੰਗੀ ਤਰ੍ਹਾਂ ਸਾਰਾ ਘਿਓ ਸਾਰੇ ਆਟੇ ਵਿੱਚ ਮਿਕਸ ਹੋ ਸਕੇ। ਇੱਥੇ ਅਸੀਂ ਸਾਰੇ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਹੁਣ ਅਸੀਂ ਇਹਦੀ ਮੁੱਠੀ ਬਣਾ ਕੇ ਦੇਖਾਂਗੇ। ਜੇ ਇਹਦੀ ਮੁੱਠੀ ਬਣਦੀ ਹੈ ਤਾਂ ਬਿਲਕੁਲ ਘਿਓ ਪਰਫੈਕਟ ਹੈ ਆਟੇ ਵਿੱਚ। ਹੁਣ ਅਸੀਂ ਇਹਨੂੰ ਗੁੰਨ ਕੇ ਤਿਆਰ ਕਰਾਂਗੇ ਤੇ ਗੁੰਨਣ ਵਾਸਤੇ ਅਸੀਂ ਯੂਜ਼ ਕਰਾਂਗੇ ਇਹਦੇ ਵਿੱਚ ਦੁੱਧ। ਤੁਸੀਂ ਪਾਣੀ ਨਾਲ ਵੀ ਆਟਾ ਗੁੰਨ ਸਕਦੇ ਹੋ, ਪਰ ਮੈਂ ਇੱਥੇ ਦੁੱਧ ਦਾ ਯੂਜ਼ ਕਰ ਰਹੀ ਹਾਂ। ਕਾਫੀ ਟੇਸਟੀ ਲੱਡੂ ਬਣਦੇ ਨੇ ਇਹਦੇ ਨਾਲ। ਇੱਥੇ ਅਸੀਂ ਆਟਾ ਬੜਾ ਸੌਫਟ ਜਿਹਾ ਮਲ ਕੇ ਤਿਆਰ ਕਰਨਾ ਆ, ਬਿਲਕੁਲ ਸਖਤ ਆਟਾ ਨਹੀਂ ਗੁੰਨਣਾ, ਕਿਉਂਕਿ ਇਹਦੇ ਵਿੱਚ ਸੂਜੀ ਹੈ, ਉਹ ਵੀ ਫੁੱਲੇਗੀ ਤੇ ਆਟਾ ਸਖਤ ਹੋ ਹੀ ਜਾਏਗਾ। ਇਦਾਂ ਹੀ ਅਸੀਂ ਥੋੜ੍ਹਾ ਥੋੜ੍ਹਾ ਦੁੱਧ ਪਾਉਂਦੇ ਹੋਏ ਸਾਰੇ ਆਟੇ ਨੂੰ ਚੰਗੀ ਤਰ੍ਹਾਂ ਸੌਫਟ ਜਿਹਾ ਗੁੰਨ ਲਾਂਗੇ। ਲਓ ਜੀ, ਇੱਥੇ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਕੇ ਤਿਆਰ ਕਰ ਲਿਆ ਹੈ ਤੇ 10 ਕੁ ਮਿੰਟ ਲਈ ਅਸੀਂ ਇਹਨੂੰ ਢੱਕ ਕੇ ਰੱਖ ਦਾਂਗੇ ਤਾਂ ਕਿ ਥੋੜ੍ਹਾ ਜਿਹਾ ਸੈੱਟ ਹੋ ਸਕੇ ਆਟਾ। ਉਨੀ ਦੇਰ ਅਸੀਂ ਕਿਸੇ ਕੜਾਹੀ ਜਾਂ ਪੈਨ ਵਿੱਚ ਘਿਓ ਗਰਮ ਕਰਨ ਵਾਸਤੇ ਰੱਖ ਦਾਂਗੇ। ਮੈਂ ਇੱਥੇ ਦੇਸੀ ਘਿਓ ਦਾ ਯੂਜ਼ ਕੀਤਾ ਆ, ਤੁਸੀਂ ਡਾਲਡਾ ਘਿਓ ਵੀ ਲੈ ਸਕਦੇ ਹੋ। ਤੇ 10 ਮਿੰਟ ਹੋ ਗਏ ਨੇ, ਆਟੇ ਨੂੰ ਚੈੱਕ ਕਰਾਂਗੇ, ਬਿਲਕੁਲ ਪਰਫੈਕਟ ਹੈ ਆਟਾ। ਹੁਣ ਅਸੀਂ ਆਪਣੇ ਹੱਥਾਂ ਨੂੰ ਥੋੜ੍ਹਾ ਜਿਹਾ ਘਿਓ ਲਗਾਵਾਂਗੇ। ਆਟੇ ਦੇ ਛੋਟੇ-ਛੋਟੇ ਪੇੜੇ ਲੈ ਕੇ ਅਸੀਂ ਟਿੱਕੀਆਂ ਵਾਂਗੂ ਇਹਨੂੰ ਬਣਾ ਲਾਂਗੇ ਹੱਥਾਂ ਨਾਲ ਹੀ। ਜ਼ਰੂਰੀ ਨਹੀਂ ਹੈ ਕਿ ਗੋਲ ਹੀ ਟਿੱਕੀਆਂ ਬਣਾਉਣੀਆਂ ਨੇ, ਤੁਸੀਂ ਕਿਸੇ ਵੀ ਤਰ੍ਹਾਂ ਟਿੱਕੀਆਂ ਬਣਾ ਸਕਦੇ ਹੋ। ਰਫਲੀ ਜਿਹਾ ਮਤਲਬ ਟਿੱਕੀਆਂ ਬਣਾ ਕੇ ਰੱਖ ਲਓ, ਜਾਂ ਫਿਰ ਤੁਸੀਂ ਮੁੱਠੀਆਂ ਵੀ ਬਣਾ ਸਕਦੇ ਹੋ ਇਸ ਆਟੇ ਦੀਆਂ, ਜਿਵੇਂ ਅਸੀਂ ਪਹਿਲਾਂ ਸੁੱਕੇ ਆਟੇ ਦੀ ਮੁੱਠੀ ਬਣਾ ਕੇ ਦੇਖੀ ਸੀ। ਵੈਸੇ ਅਸਲ ਵਿੱਚ ਜਿਹੜੇ ਲੱਡੂ ਬਣਦੇ ਨੇ, ਇਹ ਮੁੱਠੀਆਂ ਬਣਾ ਕੇ ਹੀ ਫਰਾਈ ਕੀਤੇ ਜਾਂਦੇ ਨੇ, ਪਰ ਮੈਂ ਇਸ ਲਈ ਟਿੱਕੀਆਂ ਜਿਹੀਆਂ ਬਣਾ ਰਹੀ ਹਾਂ ਤਾਂ ਕਿ ਅੰਦਰ ਤੱਕ ਚੰਗੀ ਤਰ੍ਹਾਂ ਸੇਕ ਲੱਗ ਸਕੇ ਤੇ ਆਟਾ ਕੱਚਾ ਨਾ ਰਹਿ ਜੇ।
ਇੱਥੇ ਦੇਖੋ, ਅਸੀਂ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਈਆਂ ਨੇ ਤੇ ਇੱਕ ਵਾਰੀ 'ਚ ਅਸੀਂ 6-7 ਟਿੱਕੀਆਂ ਇਹਦੇ ਵਿੱਚ ਪਾਵਾਂਗੇ ਤਾਂ ਕਿ ਸਾਰੀਆਂ ਟਿੱਕੀਆਂ ਨੂੰ ਈਵਨਲੀ ਸੇਕ ਲੱਗ ਸਕੇ। ਇੱਥੇ ਅਸੀਂ ਜਿੰਨੀਆਂ ਕੁ ਟਿੱਕੀਆਂ ਆ ਗਈਆਂ ਇਹਦੇ ਵਿੱਚ, ਓਨੀਆਂ ਕੁ ਅਸੀਂ ਪਾ ਦਿੱਤੀਆਂ ਨੇ ਤੇ ਗੈਸ ਦੀ ਫਲੇਮ ਅਸੀਂ ਬਿਲਕੁਲ ਲੋ ਕਰ ਦੇਣੀ ਆ। ਮੀਡੀਅਮ ਜਾਂ ਫੁੱਲ ਗੈਸ ਤੇ ਟਿੱਕੀਆਂ ਬਿਲਕੁਲ ਨਹੀਂ ਬਣਾਉਣੀਆਂ, ਨਹੀਂ ਤਾਂ ਬਾਹਰੋਂ ਪੱਕ ਜਾਣਗੀਆਂ, ਅੰਦਰੋਂ ਬਿਲਕੁਲ ਆਟਾ ਕੱਚਾ ਰਹਿ ਜਾਏਗਾ। ਤੇ ਸੇਕ ਲੱਗਣ ਤੇ ਅਸੀਂ ਇਹਨਾਂ ਨੂੰ ਪਲਟਾ ਦਾਂਗੇ ਤੇ ਉਲਟ ਪੁਲਟ ਕਰਦੇ ਹੋਏ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਇਹਨਾਂ ਨੂੰ ਬਰਾਊਨ ਹੋਣ ਤੱਕ ਪਕਾਵਾਂਗੇ। ਇੱਕ ਵਾਰੀ ਟਿੱਕੀਆਂ ਨੂੰ ਫਰਾਈ ਕਰਨ ਵਿੱਚ 10 ਕੁ ਮਿੰਟ ਦਾ ਟਾਈਮ ਲੱਗ ਸਕਦਾ ਆ। 10 ਮਿੰਟ ਹੋ ਗਏ ਨੇ, ਦੇਖੋ ਟਿੱਕੀਆਂ ਬਿਲਕੁਲ ਫਰਾਈ ਹੋ ਕੇ ਤਿਆਰ ਹੋ ਗਈਆਂ ਨੇ। ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਤੇ ਬਾਕੀ ਟਿੱਕੀਆਂ ਵੀ ਇਸੇ ਤਰ੍ਹਾਂ ਤਿਆਰ ਕਰਕੇ ਅਸੀਂ ਲੋ ਫਲੇਮ ਤੇ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਲਓ ਜੀ, ਇੱਥੇ ਸਾਰੀਆਂ ਆਟੇ ਦੀਆਂ ਟਿੱਕੀਆਂ ਅਸੀਂ ਬਣਾ ਕੇ ਤਿਆਰ ਕਰ ਲਈਆਂ ਨੇ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਠੰਡਾ ਕਰਨਾ ਆ, ਉਸ ਤੋਂ ਬਾਅਦ 'ਚ ਅਸੀਂ ਇਹਨਾਂ ਨੂੰ ਮਿਕਸੀ ਵਿੱਚ ਪੀਸਾਂਗੇ। ਅੱਧਾ ਘੰਟਾ ਹੋ ਗਿਆ ਹੈ, ਟਿੱਕੀਆਂ ਚੰਗੀ ਤਰ੍ਹਾਂ ਠੰਡੀਆਂ ਹੋ ਗਈਆਂ ਨੇ। ਹੁਣ ਅਸੀਂ ਇਹਦੇ ਛੋਟੇ-ਛੋਟੇ ਪੀਸ ਕਰਦੇ ਹੋਏ ਮਿਕਸੀ ਦੇ ਜਾਰ ਵਿੱਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਾਂਗੇ। ਤੇ ਮਿਕਸੀ ਨੂੰ ਅਸੀਂ ਇੱਕੋ ਵਾਰ ਨਹੀਂ ਚਲਾਉਣਾ, ਮਤਲਬ ਅਸੀਂ ਚਲਾ ਕੇ ਬੰਦ ਕਰਨਾ ਆ, ਫਿਰ ਚਲਾਉਣਾ ਆ। ਇੱਦਾਂ ਕਰ ਕਰਕੇ ਅਸੀਂ ਇਹ ਦਰਦਰਾ ਜਿਹਾ ਪਾਊਡਰ ਬਣਾਵਾਂਗੇ ਇਹਦਾ, ਜਿਹਦੇ ਨਾਲ ਲੱਡੂ ਕਾਫੀ ਟੇਸਟੀ ਬਣਨਗੇ। ਤੇ ਦੇਖੋ, ਅਸੀਂ ਦਰਦਰਾ ਜਿਹਾ ਇਹਦਾ ਪਾਊਡਰ ਬਣਾ ਲਿਆ ਹੈ, ਪਾਊਡਰ ਸਾਡਾ ਤਿਆਰ ਹੈ। ਹੁਣ ਅਸੀਂ ਇੱਕ ਕੜਾਹੀ ਵਿੱਚ 3-4 ਚਮਚ ਘਿਓ ਦੇ ਲਵਾਂਗੇ। ਇਹਦੇ ਵਿੱਚ ਕੁਝ ਡਰਾਈ ਫਰੂਟਸ ਨੂੰ ਅਸੀਂ ਫਰਾਈ ਕਰਨਾ ਆ, ਜਿਹਦੇ ਵਿੱਚ ਮੈਂ ਥੋੜ੍ਹੇ ਪਿਸਤੇ, ਬਦਾਮ ਤੇ ਕਾਜੂਆਂ ਨੂੰ ਛੋਟੇ-ਛੋਟੇ ਪੀਸਾਂ ਵਿੱਚ ਕੱਟ ਲਿਆ ਹੈ। ਤੇ ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦੇ ਕੋਈ ਵੀ ਪਾ ਸਕਦੇ ਹੋ ਇਹਦੇ ਵਿੱਚ। ਤੇ 2 ਕੁ ਮਿੰਟਾਂ ਵਾਸਤੇ ਅਸੀਂ ਸਾਰੇ ਡਰਾਈ ਫਰੂਟਸ ਨੂੰ ਫਰਾਈ ਕਰਨਾ ਆ, ਬਿਲਕੁਲ ਲੋ ਫਲੇਮ ਤੇ, ਕਿਉਂਕਿ ਡਰਾਈ ਫਰੂਟਸ ਬਹੁਤ ਜਲਦੀ ਜਲ ਜਾਂਦੇ ਨੇ। ਤੇ 2 ਕੁ ਮਿੰਟ ਫਰਾਈ ਕਰਨ ਤੋਂ ਬਾਅਦ 'ਚ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਖਸਖਾਸ ਦਾ। ਖਸਖਾਸ ਵੀ ਜ਼ਰੂਰ ਪਾਇਓ ਇਹਦੇ ਵਿੱਚ। ਤੇ ਇਹ ਅਸੀਂ ਥੋੜ੍ਹੀ ਦੇਰ ਵਾਸਤੇ ਹੀ ਭੁੰਨਣੀ ਹੈ, 30 ਸੈਕਿੰਡ ਵਾਸਤੇ, ਕਿਉਂਕਿ ਖਸਖਾਸ ਡਰਾਈ ਫਰੂਟਸ ਨਾਲੋਂ ਵੀ ਜਲਦੀ ਬਰਾਊਨ ਹੋ ਜਾਂਦੀ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਪੀਸਿਆ ਹੋਇਆ ਆਟਾ, ਜਿਹੜਾ ਅਸੀਂ ਪੀਸ ਕੇ ਰੱਖਿਆ ਸੀ। ਤੇ ਫਟਾਫਟ ਇਸ ਆਟੇ ਨੂੰ ਡਰਾਈ ਫਰੂਟਸ ਦੇ ਨਾਲ ਮਿਕਸ ਕਰ ਦਾਂਗੇ। ਤੇ ਗੈਸ ਦੀ ਫਲੇਮ ਨੂੰ ਇੱਥੇ ਬਿਲਕੁਲ ਲੋ ਰੱਖਾਂਗੇ ਤੇ ਸਾਰੇ ਆਟੇ ਨੂੰ ਮਿਕਸ ਕਰਦੇ ਹੋਏ ਹੁਣ ਆਪਾਂ ਇਹਦੇ ਵਿੱਚ ਐਡ ਕਰਨੀ ਹੈ ਸ਼ੱਕਰ ਜਾਂ ਚੀਨੀ। ਤੇ ਮੈਂ ਇੱਥੇ ਸ਼ੱਕਰ ਦਾ ਯੂਜ਼ ਕੀਤਾ ਆ, 1.5 ਕੱਪ ਦੇ ਕਰੀਬ ਇਹਦੇ ਵਿੱਚ ਸ਼ੱਕਰ ਪਾ ਦਾਂਗੇ। ਤੇ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ, ਜ਼ਿਆਦਾ ਖਾਂਦੇ ਹੋ ਤੇ ਥੋੜ੍ਹਾ ਜਿਹਾ ਜ਼ਿਆਦਾ ਪਾ ਲਓ।
ਤੇ ਫਲੇਵਰ ਵਾਸਤੇ ਅਸੀਂ ਇੱਥੇ ਪਾਵਾਂਗੇ 1-1.5 ਚਮਚ ਇਲਾਇਚੀ ਪਾਊਡਰ ਦਾ। ਇਲਾਚੀਆਂ ਨੂੰ ਕੁੱਟ ਕੇ ਵੀ ਇੱਥੇ ਪਾ ਸਕਦੇ ਹੋ। ਹੁਣ ਪਾ ਦਾਂਗੇ ਇਹਦੇ ਵਿੱਚ ਅੱਧਾ ਕੁ ਕੱਪ ਸੌਗੀ, ਯਾਨੀ ਕਿ ਕਿਸ਼ਮਿਸ਼। ਇਹ ਤੁਸੀਂ ਸਕਿਪ ਕਰਨੀ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ। ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ 'ਚ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ, ਕਿਉਂਕਿ ਇਹ ਮਿਕਸਰ ਸਾਡਾ ਕੋਸਾ ਜਿਹਾ ਹੋ ਗਿਆ ਹੈ। ਇਹ ਅਸੀਂ ਕੋਸਾ ਕੋਸਾ ਹੀ ਰੱਖਣਾ ਆ। ਤੇ ਕੋਸੇ ਜਿਹੇ ਆਟੇ ਦੇ ਹੀ ਅਸੀਂ ਲੱਡੂ ਵੱਟ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤੇ ਇਹਨੂੰ ਇਦਾਂ ਵੀ ਖਾ ਸਕਦੇ ਹੋ, ਜਿੱਦਾਂ ਪੰਜੀਰੀ ਬਣਦੀ ਹੈ, ਇਹ ਤਾਂ ਵੀ ਟੇਸਟੀ ਲੱਗਣਗੇ, ਪਰ ਅਸੀਂ ਇਹਦੇ ਲੱਡੂ ਬਣਾਵਾਂਗੇ। ਤੇ ਥੋੜਾ ਜਿਹਾ ਆਟਾ ਲੈਂਦੇ ਹੋਏ ਹੱਥਾਂ ਵਿੱਚ ਇਹਦੀਆਂ ਮੁੱਠੀਆਂ ਜਿਹੀਆਂ ਬਣਾ ਕੇ ਟਾਈਟ ਹੱਥਾਂ ਨਾਲ ਅਸੀਂ ਇਹਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਤੇ ਜੇ ਤੁਹਾਨੂੰ ਲੱਡੂ ਬਣਾਉਣੇ ਇੱਥੇ ਔਖੇ ਲੱਗ ਰਹੇ ਹੋਣ ਤਾਂ ਤੁਸੀਂ ਥੋੜਾ ਜਿਹਾ ਘਿਓ ਇਹਦੇ ਵਿੱਚ ਹੋਰ ਮਿਕਸ ਕਰ ਸਕਦੇ ਹੋ। ਦੇਖੋ, ਅਸੀਂ ਲੱਡੂ ਬਣਾ ਕੇ ਤਿਆਰ ਕਰ ਲਿਆ ਹੈ। ਤੇ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਚਾਹੇ ਥੋੜਾ ਜਿਹਾ ਵੱਡਾ ਲੱਡੂ ਬਣਾ ਲਓ, ਚਾਹੇ ਛੋਟਾ। ਮੈਂ ਛੋਟੇ ਛੋਟੇ ਲੱਡੂ ਬਣਾ ਕੇ ਤਿਆਰ ਕਰਾਂਗੀ। ਤੇ ਸਾਰੇ ਲੱਡੂ ਅਸੀਂ ਇੱਥੇ ਚੰਗੀ ਤਰ੍ਹਾਂ ਵੱਟ ਕੇ ਤਿਆਰ ਕਰ ਲਾਂਗੇ। ਲਓ ਜੀ, ਤਿਆਰ ਨੇ ਸਾਡੇ ਚੂਰਮਾ ਲੱਡੂ। ਯਕੀਨ ਮੰਨਿਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਨੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਲੱਡੂ ਜ਼ਰੂਰ ਬਣਾਓ ਆਪਣੇ ਘਰ ਵਿੱਚ ਤੇ ਤੁਹਾਡੀ ਫੈਮਿਲੀ ਵਿੱਚ ਇਹ ਸਾਰੇ ਬਹੁਤ ਪਸੰਦ ਕਰਨਗੇ। ਇੱਥੇ ਮੈਂ ਤੁਹਾਨੂੰ ਇੱਕ ਲੱਡੂ ਤੋੜ ਕੇ ਦਿਖਾਨੀ ਆ, ਇਹ ਕਿੰਨੇ ਜ਼ਿਆਦਾ ਸੌਫਟ ਬਣੇ ਨੇ। ਦੇਖੋ, ਕਿੰਨੇ ਜ਼ਿਆਦਾ ਸੌਫਟ ਤੇ ਦਾਣੇਦਾਰ ਲੱਡੂ ਬਣ ਕੇ ਤਿਆਰ ਹੋਏ ਨੇ। ਤੇ ਜੇ ਮੇਰੀ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਇਹਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮੈਨੂੰ ਕਮੈਂਟਸ ਵਿੱਚ ਵੀ ਜ਼ਰੂਰ ਦੱਸਿਆ ਕਰੋ ਕਿ ਮੇਰੀਆਂ ਰੈਸਪੀਜ਼ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ। ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ।